ਤਾਂ ਹੁਣ ਖਬਰ ਦਾ ਰੁਖ ਕਰ ਲੈਂਦੇ ਹਾਂ ਗੁਰਦਾਸਪੁਰ ਤੇ, ਜਿੱਥੇ ਮਾਨਯੋਗ ਖੁਰਾਕ ਸਿਵਲ ਸਪਲਾਈ ਖਪਤਕਾਰ ਮਾਮਲੇ ਦੇ ਵਿੱਚ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਪੰਚਾਇਤ ਭਵਨ ਵਿਖੇ ਪਹੁੰਚੇ ਨੇ, ਜਿੱਥੇ ਕਣਕ ਦੀ ਖਰੀਦ ਦੀਆਂ ਤਿਆਰੀਆਂ ਸੰਬੰਧਿਤ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਅਤੇ ਉਪਰੰਤ ਮੀਡੀਆ ਨੂੰ ਸੰਬੋਧਿਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹੋਰ ਕੀ ਕੁਝ ਕਿਹਾ, ਆਓ ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਬ ਦੀ ਰਿਪੋਰਟ, ਗੁਰਦਾਸਪੁਰ।
ਤਾਂ ਜੀ ਆਇਆਂ, ਤੁਸੀਂ ਸਾਰੇ ਪੱਤਰਕਾਰ ਸਾਥੀ ਆਏ ਹੋ। ਅ, ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਅੱਜ ਦੀ ਮੀਟਿੰਗ ਦੀਆਂ ਅ, ਜਿਹੜੇ ਡਿਸੀਜਨ ਨੇ ਉਹ ਅ, ਸਾਂਝਾ ਕਰਨ ਲੱਗਿਆ। ਅ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦਾ ਐਲਾਨ ਹੋ ਚੁੱਕਿਆ। ਪਹਿਲੀ ਅਪ੍ਰੈਲ ਤੋਂ ਸਰਕਾਰੀ ਅ, ਖਰੀਦ ਜਿਹੜੀ ਆ ਉਹ ਪੰਜਾਬ 'ਚ ਸ਼ੁਰੂ ਹੈ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਅ, ਇਸ ਪ੍ਰੋਕਿਉਰਮੈਂਟ ਦੇ ਸੀਜ਼ਨ ਨੂੰ ਲੈ ਕੇ ਅ, ਜਿੰਨੇ ਵੀ ਪ੍ਰਬੰਧ ਕੀਤੇ ਆ, ਜੋ- ਜੋ ਵੀ ਪੰਜਾਬ ਦੇ ਅੰਦਰ ਅਸੀਂ ਇੰਤਜ਼ਾਮ ਕੀਤੇ ਆ, ਉਹਦੀ ਗਰਾਸ ਰੂਟ ਤੱਕ ਜਾ ਕੇ ਥੱਲੇ ਉਹ ਫੀਡਬੈਕ ਲੈ ਰਹੇ ਆ। ਸੋ ਅੱਜ ਇਹ ਉਹਦੀ ਕੜੀ ਦੇ ਤਹਿਤ ਅਸੀਂ ਮਾਝੇ ਦੇ ਜਿਹੜੇ ਸਾਡੇ ਚਾਰ ਡਿਸਟ੍ਰਿਕਟ ਹੈ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਤੇ ਅੰਮ੍ਰਿਤਸਰ, ਉਹਨਾਂ ਦੇ ਅ, ਸਾਰੇ ਹੀ ਡੀਐਫਐਸਸੀ ਸਾਹਿਬਾਨ, ਅ, ਸਾਡੇ ਐਮਡੀ, ਅਲੱਗ-ਅਲੱਗ ਜਿਹੜੀਆਂ ਪ੍ਰੋਕਿਉਰਮੈਂਟ ਸਾਡੀਆਂ ਅ, ਏਜੰਸੀਆਂ ਨੇ ਔਰ ਸਾਡੇ ਡਿਪਟੀ ਡਾਇਰੈਕਟਰ। ਸੋ ਅੱਜ ਦੀ ਮੀਟਿੰਗ ਦੇ ਅੰਦਰ ਮੋਟੇ ਰੂਪ 'ਚ, ਕਿਉਂਕਿ ਮਾਝੇ ਦੇ ਅੰਦਰ ਜਿਹੜੀ ਕਣਕ ਹੈ ਉਹ ਆਮ ਤੌਰ ਤੇ ਦਸ ਬਾਰਾਂ ਅਪ੍ਰੈਲ ਦੇ ਨੇੜੇ ਤੇੜੇ ਉਹ ਆਉਣੀ ਸ਼ੁਰੂ ਹੋਣੀ ਹੈ। ਸੋ ਅ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਅਸੀਂ ਅ, ਜਿਹੜਾ ਇੰਤਜ਼ਾਮ ਹੈ ਪੰਜਾਬ ਦੀ ਮੰਡੀ 'ਚ ਜਿਹੜਾ ਕਿਸਾਨ ਨੇ ਆਉਣਾ, ਉਸ ਅ, ਮਤਲਬ ਸਮੇਂ 'ਚ ਕੋਈ ਉਹਨੂੰ ਦਿੱਕਤ ਨਾ ਹੋਵੇ, ਇਹਦੇ ਲਈ ਅਸੀਂ ਪੂਰੀ ਤਰ੍ਹਾਂ ਅ, ਤਿਆਰੀਆਂ ਕੀਤੀਆਂ ਨੇ। ਸੋ ਅ, ਇਸ ਵਾਰ ਸਾਨੂੰ ਜਿਹੜਾ ਕੇਂਦਰੀ ਪੂਲ ਦੇ ਲਈ ਅ, ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਮਿਲਿਆ ਜਿਹੜਾ ਭਾਰਤ ਸਰਕਾਰ ਵੱਲੋਂ। ਸੋ ਉਹਦੇ ਲਈ ਸਾਨੂੰ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ, ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ ਸੀਸੀਐਲ ਵੀ ਸਾਡੇ ਕੋਲ ਆ ਚੁੱਕੀ ਹੈ ਆਰਬੀਆਈ ਵੱਲੋਂ। ਸੋ ਜਿਹੜਾ ਬਾਰਦਾਨਾ ਆ ਉਹ ਆਲਮੋਸਟ ਸਾਡੇ ਕੋਲ ਅ, ਜਿਹੜਾ ਉਹ ਕੰਪਲੀਟ ਆ। ਸੋ ਅਸੀਂ ਉਹਨੂੰ ਬਾਰਦਾਨੇ ਨੂੰ ਜਿਹੜੇ ਖਰੀਦ ਕੇਂਦਰ ਨੇ ਸਾਡੇ ਉਹਨਾਂ ਤੇ ਪਹੁੰਚਦਾ ਕਰ ਦਿੱਤੇ ਆ। ਸੋ ਅੰਦਾਜ਼ਨ ਅੱਠ ਲੱਖ ਕਿਸਾਨਾਂ ਨੇ ਅ, ਜਿਹੜਾ ਮੰਡੀਆਂ ਚ ਆਉਣਾ। ਸੋ ਅਸੀਂ ਅਠਾਰਾਂ ਸੌ ਚੌਂਹਠ ਜਿਹੜੇ ਸਾਡੇ ਖਰੀਦ ਕੇਂਦਰ ਨੇ ਪੰਜਾਬ ਦੇ ਅੰਦਰ ਉਹ ਅ, ਜਿਹੜੇ ਕਾਇਮ ਕੀਤੇ ਆ। ਇਸ ਤੋਂ ਇਲਾਵਾ ਅ, ਜੇ ਕਿਤੇ ਅ, ਲੋੜ ਪੈ ਜਾਵੇ ਤੇ ਸਾਡੇ ਕੋਲ ਛੇ ਸੌ ਆਰਜੀ ਮੰਡੀਆਂ ਨੇ, ਉਹ ਵੀ ਅਸੀਂ ਤਿਆਰ ਬਰ ਤਿਆਰ ਰੱਖੀਆਂ ਹੋਈਆਂ ਨੇ। ਸੋ ਪੂਰੀ ਤਰ੍ਹਾਂ ਅ, ਜਿਹੜੀ ਸਾਡੀ ਵਚਨਬੱਧਤਾ ਸਰਕਾਰ ਦੀ ਕਿ ਕਿਸਾਨ ਦਾ ਕੱਲਾ ਕੱਲਾ ਦਾਣਾ ਚੱਕਾਂਗੇ ਔਰ ਉਹਦੀ ਜਿਹੜੀ ਪੇਮੈਂਟ ਹੈ ਅ, ਚੌਵੀ ਘੰਟੇ ਦੇ ਵਿੱਚ ਵਿੱਚ ਉਹ ਕਿਸਾਨ ਦੇ ਖਾਤੇ 'ਚ ਅ, ਪਾਉਣ ਦਾ ਮੁੱਖ ਮੰਤਰੀ ਜੀ ਦਾ ਆਦੇਸ਼ ਹੈ। ਸੋ ਅੱਜ ਅ, ਇਹਨਾਂ ਚਾਰ ਜ਼ਿਲ੍ਹਿਆਂ ਦੇ ਅੰਦਰ ਅ, ਇੰਤਜ਼ਾਮਾਂ ਦਾ ਅ, ਨਿਰੀਖਣ ਕੀਤਾ, ਉਹਦਾ ਜਾਇਜ਼ਾ ਲਿਆ ਔਰ ਨਾਲ ਇਹ ਵੀ ਹਦਾਇਤ ਕੀਤੀ ਹੈ ਕਿ ਇਸ ਸੀਜ਼ਨ ਨੂੰ ਅਸੀਂ ਪਹਿਲੇ ਵਾਂਗ ਵਧੀਆ ਸੀਜ਼ਨ ਰੱਖਣਾ ਔਰ ਕਿਸਾਨ ਨੂੰ ਕੋਈ ਮੰਡੀ 'ਚ ਦਿੱਕਤ ਨਾ ਆਵੇ, ਇਹਦੇ ਲਈ ਅ, ਪੂਰੀ ਤਰ੍ਹਾਂ ਹਦਾਇਤਾਂ ਕੀਤੀਆਂ ਗਈਆਂ ਨੇ ਵੀ ਕੋਈ ਅ, ਬਿਨਾਂ ਕਿਸੇ ਠੋਸ ਕਾਰਨ ਤੋਂ ਕੋਈ ਸਾਡਾ ਅਫਸਰ, ਕੋਈ ਸਾਡਾ ਮੁਲਾਜ਼ਮ ਉਹ ਅ, ਆਪਣੇ ਅ, ਦਿੱਤੀ ਹੋਈ ਥਾਂ ਤੋਂ ਲਾਂਭੇ ਨਾ ਜਾਵੇ। ਔਰ ਮੰਡੀਆਂ ਦੇ ਅੰਦਰ ਪਾਣੀ ਦੀ ਵਿਵਸਥਾ ਦੇ ਉੱਤੇ ਜ਼ੋਰ ਦਿੱਤਾ ਗਿਆ, ਅ, ਮਤਲਬ ਫਸਟ ਏਡ ਦੇ ਉੱਤੇ ਜ਼ੋਰ ਦਿੱਤਾ ਗਿਆ, ਤਾਂ ਜੋ ਅ, ਮਨੁੱਖੀ ਜੀਵਨ ਨੂੰ ਕਦੀ ਵੀ ਕੋਈ ਕਿਸੇ ਤਰ੍ਹਾਂ ਦੀ ਅ, ਕੋਈ ਔਕੜ ਆਉਂਦੀ ਹੈ ਤੇ ਅਸੀਂ ਉਹਨੂੰ ਉੱਥੇ ਹੀ ਪ੍ਰੋਵਾਈਡ ਉਹ ਕਰਾ ਸਕੀਏ। ਸੋ ਪੂਰੀ ਤਰ੍ਹਾਂ ਅ, ਜਿਹੜੀਆਂ ਉਹ ਸਾਡੀਆਂ ਤਿਆਰੀਆਂ ਨੇ ਔਰ ਮੈਂ ਉਮੀਦ ਕਰਦਾ, ਮੈਂ ਅਰਦਾਸ ਵੀ ਕਰਦਾ ਕਿ ਅ, ਮੌਸਮ ਚੰਗਾ ਰਹੇ, ਕੁਦਰਤ ਸਾਡੇ ਤੇ ਆਸ਼ੀਰਵਾਦ ਰੱਖੇ ਔਰ ਇਸ ਵਾਰ ਬੰਪਰ ਫਸਲ ਪੰਜਾਬ ਦੇ ਅੰਦਰ ਜੋ ਫੀਡਬੈਕ ਹੈ ਉਹ ਅ, ਜਿਹੜੀ ਅ, ਚੰਗੀ ਫਸਲ ਦੀ ਹੈ ਔਰ ਸਾਨੂੰ ਲੱਗਦਾ ਵੀ ਅਸੀਂ ਜਿਹੜਾ ਟਾਰਗੇਟ ਉਹ ਕੰਪਲੀਟ ਕਰਾਂਗੇ ਜਿਹੜਾ ਸਾਨੂੰ ਕੇਂਦਰੀ ਪੂਲ ਲਈ ਮਿਲਿਆ। ਔਰ ਮੇਰੇ ਨਾਲ ਜਿੱਥੇ ਅੱਜ ਸਾਡੇ ਪ੍ਰਸ਼ਾਸਨ ਦੇ ਅ, ਅਧਿਕਾਰੀ ਸਾਹਿਬਾਨ ਉਹ ਬੈਠੇ ਸੀਗੇ ਔਰ ਮੇਰੇ ਅ, ਬੜੇ ਅਜ਼ੀਜ਼ ਅ, ਬਹਿਲ ਸਾਹਿਬ ਜਿਹੜੇ ਸਾਡੇ ਹੈਲਥ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਨੇ, ਮੇਰੇ ਖੱਬੇ ਪਾਸੇ ਅ, ਸ਼ਮਸ਼ੇਰ ਸਿੰਘ ਜੀ ਜਿਹੜੇ ਅ, ਸਾਡੇ ਹਲਕਾ ਇੰਚਾਰਜ ਵੀ ਨੇ ਔਰ ਅ, ਗੁਰਦਾਸਪੁਰ ਦੇ ਪ੍ਰਧਾਨ ਵੀ ਨੇ ਡਿਸਟ੍ਰਿਕਟ ਦੇ। ਸੋ ਤਮਾਮ ਅ, ਜਿਹੜਾ ਸਾਡਾ ਉਹ ਸਰਕਾਰ ਦਾ ਸਟਰਕਚਰ ਆ, ਉਹ ਇਹਨਾਂ ਦਿਨਾਂ ਦੇ ਅੰਦਰ ਪੂਰੀ ਅ, ਤਰ੍ਹਾਂ ਤਿਆਰੀ ਅ, ਕਰਕੇ ਬੈਠਾ ਮੰਡੀ 'ਚ, ਕਿਸਾਨ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਸਾਰੇ ਪ੍ਰਬੰਧ ਅਸੀਂ ਕੀਤੇ ਆ।
ਸਰ, ਸਪੇਸ ਦੀ ਦਿੱਕਤ ਕਾਫੀ ਪਤਾ ਲੱਗਾ ਆ ਰਹੀ ਹੈ, ਸਪੇਸ ਜਗ੍ਹਾ ਲਾਉਣ, ਸਟੋਰੇਜ ਦੀ ਕਮੀ ਆ।
ਨਹੀਂ, ਬੇਸਿਕਲੀ ਸਪੇਸ ਦੀ ਅ, ਜਿਹੜੀ ਮਤਲਬ ਸਮੱਸਿਆ ਆ ਉਹ ਅਸੀਂ ਕੰਪਲੀਟ ਕਰ ਲਈ ਹੈ, ਕਿਉਂਕਿ ਅਸੀਂ ਅ, ਪੰਜਾਬ ਦੇ ਅੰਦਰ ਪੈਂਤੀ ਲੱਖ ਐਮਟੀ ਦੇ ਜਿਹੜੇ ਉਹ ਅ, ਮਤਲਬ ਪਲੰਥਾਂ ਅ, ਜਿਹੜੀਆਂ ਨੇ ਉਹਨਾਂ ਨੂੰ ਕਵਰ ਗਰਾਊਂਡ ਨਹੀਂ, ਕਵਰ ਗਰਾਊਂਡ ਦੇ ਰੂਪ ਦੇ ਵਿੱਚ ਓਪਨ 'ਚ ਹੋਣਗੀਆਂ, ਲੇਕਿਨ ਉਹਨੂੰ ਅਸੀਂ ਕਵਰ ਕਰਾਂਗੇ।
ਤੇ ਓਪਨ ਚਲਾਇਆ ਜਾਏਗਾ ਜੀ? ਓਪਨ ਜੋ ਖਰਾਬ ਨਹੀਂ ਹੋਈ ਫਿਰ?
ਨਹੀਂ ਨਹੀਂ, ਇਹ ਇਹ ਪੂਰੇ ਇਹਦੇ ਇੰਤਜ਼ਾਮ ਕੀਤੇ ਆ। ਇਹਦੇ ਲਈ ਜਿਹੜਾ ਉਹ ਅ, ਮਤਲਬ ਪਲਾਸਟਿਕ ਦੀ ਤਰਪਾਲ ਹੈ, ਉਹਦੇ ਟੈਂਡਰ ਹੋ ਚੁੱਕੇ ਆ, ਉਹ ਸਾਡੇ ਕੋਲ ਅ, ਪਹੁੰਚ ਰਹੀਆਂ ਨੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਸੈਕੰਡ ਇਹ ਹੈ ਕਿ ਅ, ਪੰਦਰਾਂ ਲੱਖ ਐਮਟੀ ਜਿਹੜਾ ਆ ਉਹ ਮੰਡੀਆਂ 'ਚੋਂ ਚੱਕਿਆ ਜਾਣਾ ਆ, ਜਿਹੜਾ ਵੱਖ-ਵੱਖ ਸਟੇਟਾਂ ਨੂੰ ਪੀਡੀਐਸ ਦੇ ਰੂਪ ਦੇ ਵਿੱਚ ਕੇਂਦਰ ਭੇਜਦਾ। ਸੋ ਬਹੁਤ ਸਾਰਾ ਅ, ਜਿਹੜਾ ਆ ਅ, ਮਤਲਬ ਉਹ ਅ, ਕਣਕ ਹੈ ਜਿਹੜੀ ਪੰਜਾਬ 'ਚ ਵੀ ਰੱਖੀ ਜਾਣੀ ਹੈ। ਸੋ ਮੈਂ ਅ, ਬਿਲਕੁਲ ਅ, ਤੁਹਾਡੀ ਜਿਹੜਾ ਸਵਾਲ ਹੈ ਉਹਦੇ ਉੱਤੇ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਦੋ ਲੋੜਾਂ ਕਿਸਾਨ ਦੀਆਂ ਹੁੰਦੀਆਂ ਨੇ ਮੰਡੀ ਨਾਲ ਅ, ਜੁੜੀਆਂ ਮੁੱਖ ਤੌਰ ਤੇ। ਇੱਕ ਤਾਂ ਉਹਦੀ ਫਸਲ ਚੱਕੀ ਜਾਵੇ ਟਾਈਮ ਸਿਰ, ਸੈਕੰਡ ਉਹਨੂੰ ਉਸ ਵੇਚੀ ਗਈ ਫਸਲ ਦਾ ਟਾਈਮ ਸਿਰ ਭੁਗਤਾਨ ਹੋ ਜੇ। ਸੋ ਸਾਡੀ ਕਮਿਟਮੈਂਟ ਆ, ਸਾਡਾ ਵਾਅਦਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਤੁਸੀਂ ਆਓ, ਜੀ ਆਇਆਂ ਨੂੰ, ਚੜ੍ਹਦੀ ਕਲਾ ਚ ਆਓ ਔਰ ਅਸੀਂ ਇਕੱਲਾ ਇਕੱਲਾ ਦਾਣਾ ਵੀ ਚੱਕਾਂਗੇ ਔਰ ਜਿਹੜੀ ਐਮਐਸਪੀ ਹੈ ਚੌਵੀ ਸੌ ਪੱਚੀ ਰੁਪਈਏ, ਅ, ਉਹ ਤੁਹਾਡੇ ਖਾਤਿਆਂ 'ਚ ਪੇਮੈਂਟ ਪਾਵਾਂਗੇ। ਔਰ ਮੈਨੂੰ ਖੁਸ਼ੀ ਆ ਕਿ ਪੰਜਾਬ ਦਾ ਜਿਹੜਾ ਪਹਿਲਾ ਕਿਸਾਨ ਹਰਵਿੰਦਰ ਸਿੰਘ ਅ, ਰਾਜਪੁਰੇ ਤੋਂ, ਜਿਹਦੀ ਮੈਂ ਅ, ਪਰਸੋਂ ਪਰਚੇਜ਼ ਕਰਾ ਕੇ ਆਇਆ, ਕੱਲ੍ਹ ਉਹਦੇ ਖਾਤੇ 'ਚ ਪੈਸੇ ਵੀ ਪੈ ਗਏ।
ਕੇਵਲ ਸਰ, ਜਦੋਂ ਸੀਜ਼ਨ
ਸਰ, ਇੱਕ ਤਰੀਕ ਤੋਂ ਮੰਡੀ ਦੇ ਵਿੱਚ ਇੱਕ ਤਰੀਕ ਤੋਂ ਜਿਹੜੀ ਕਣਕ ਦੀ ਖਰੀਦੀ ਸ਼ੁਰੂ ਹੋ ਚੁੱਕੀ ਹੈ, ਲੇਕਿਨ ਗੁਰਦਾਸਪੁਰ ਦੀਆਂ ਮੰਡੀਆਂ 'ਚ ਅਜੇ ਤੱਕ ਪ੍ਰਬੰਧ ਜਿਹੜੇ ਨਾਮਾਤਰ ਨੇ, ਕਦੋਂ ਤੱਕ ਇਹ ਪੂਰੇ ਹੋ ਜਾਣਗੇ?
ਨਹੀਂ ਨਹੀਂ, ਅਜੇ ਤੱਕ ਨਹੀਂ। ਤੁਸੀਂ ਦੇਖੋਗੇ, ਕਣਕ ਤਾਂ ਆਉਣ ਦਿਓ ਔਰ ਅਸੀਂ ਸਾਰੇ ਪ੍ਰਬੰਧ ਕੀਤੇ ਆ। ਔਰ ਮੈਂ ਫਿਰ ਉਹੀ ਅ, ਗੱਲ ਨੂੰ ਦੁਹਰਾ ਰਿਹਾ ਕਿ ਕਿਸੇ ਵੀ ਤਰ੍ਹਾਂ ਦੀ ਪ੍ਰਬੰਧਾਂ 'ਚ ਕੋਈ ਘਾਟ ਨਹੀਂ, ਇਕੱਲਾ ਇਕੱਲਾ ਦਾਣਾ ਚੱਕਾਂਗੇ, ਟਾਈਮ ਸਿਰ ਚੱਕਾਂਗੇ ਔਰ ਟਾਈਮ ਸਿਰ ਕਿਸਾਨ ਦੇ ਖਾਤੇ 'ਤੇ ਪੇਮੈਂਟ ਪਾਵਾਂਗੇ।
ਸਰ, ਸਰਾਊਂਡਿੰਗ ਏਰੀਆ ਮੰਡੀਆਂ ਨੇ, ਖਾਸ ਕਰ ਪਿੰਡਾਂ ਦੀਆਂ, ਉੱਥੇ ਅਜੇ ਤੱਕ ਉੱਦਾਂ ਹੀ ਆ, ਸਿਰਫ ਸਪਰੇਅ ਕੀਤੀ ਜਾ ਰਹੀ ਆ, ਘਾਹ ਉੱਦਾਂ ਅਗਰ ਬੇਸ਼ੱਕ ਤੁਸੀਂ ਚੈੱਕ ਕਰ ਲਓ ਜਾ ਕੇ ਸ਼ਹਿਰਾਂ ਦੀ ਮੰਡੀ ਜ਼ਰੂਰ ਚੈੱਕ ਕਰੋ।
ਨਹੀਂ, ਮੈਂ ਦੱਸਿਆ ਵੀ ਕਣਕ ਸਾਡੇ ਕੋਲ ਮਾਝੇ ਦੇ ਅੰਦਰ ਪਹੁੰਚਣੀ ਹੀ ਬਾਰਾਂ ਤੇਰਾਂ ਤਰੀਕ ਨੂੰ ਹੈ, ਜਿਹੜੀ ਪ੍ਰੈਕਟੀਕਲੀ ਹੈ ਗੱਲ ਮਤਲਬ। ਸੋ ਇਸ ਕਰਕੇ ਅ, ਬਾਰਦਾਨਾ ਪੁੱਜਦੇ ਕਰ ਦਿੱਤੇ ਗਏ ਆ। ਅ, ਬਾਕੀ ਸਾਰਾ ਕੁਝ ਅ, ਜਿਹੜਾ ਸਟਰਕਚਰ ਅਸੀਂ ਉਹਨੂੰ ਮੇਨਟੇਨ ਕਰ ਲਿਆ। ਕਿਸਾਨ ਆਵੇ ਤਾਂ ਸਹੀ, ਜਿੱਦਣ ਫਸਲ ਆਈ ਤੁਸੀਂ ਆਪ ਦੇਖਣਾ।
ਇਹ ਤਿਆਰੀ ਤਾਂ ਪਹਿਲਾਂ ਹੀ ਕਰ ਰਹੇ ਆ।
ਜਦੋਂ ਸੀਜ਼ਨ ਦੀ ਸ਼ੁਰੂਆਤ ਹੋ ਜਾਂਦੀ ਆ, ਉਦੋਂ ਇੱਕ ਪੋਰਟਲ ਦੀ ਬੜੀ ਦਿੱਕਤ ਆਉਂਦੀ ਹੈ।
ਸਰ, ਤਿਆਰੀਆਂ ਤੇ ਪਹਿਲੇ ਚਾਹੀਦੀਆਂ ਨਾ।
ਜ਼ਿਆਦਾਤਰ ਕਹਿੰਦਾ ਵੀ ਪੋਰਟਲ ਬੰਦ ਹੋ ਗਿਆ, ਪੋਰਟਲ ਬੰਦ ਹੋ ਗਿਆ, ਪੋਰਟਲ ਦੀ ਬੜੀ ਦਿੱਕਤ ਆਉਂਦੀ ਹੈ ਜ਼ਿਆਦਾਤਰ ਕਿਸਾਨ ਤਰਫ ਜੇ ਕੋਈ ਪੋਰਟਲ ਦੇ ਉੱਪਰ ਚੜ੍ਹ ਨਹੀਂ ਪਾਉਂਦਾ ਜਾਂ ਕਿਸੇ ਆਰਓ ਸਿਸਟਮ ਜਿਹੜੀ ਆਰਓ ਦਾ ਬੜੀ ਦਿੱਕਤ ਆਉਂਦੀ ਹੈ, ਉਹਦੇ ਵਾਸਤੇ ਕੋਈ ਹੱਲ?
ਨਹੀਂ ਨਹੀਂ, ਆਰ ਓ ਪੈਡੀ 'ਚ ਹੁੰਦਾ, ਆਰ ਓ ਇਹਦੇ 'ਚ ਨਹੀਂ ਹੁੰਦਾ।
ਆਹ ਝੋਨੇ 'ਚ ਹੁੰਦਾ ਆ, ਝੋਨੇ 'ਚ ਹੁੰਦਾ।
ਜਿਹੜਾ ਪੋਰਟਲ ਦੀ ਗੱਲ ਕੀਤੀ ਜਾ ਰਹੀ ਹੈ।
ਨਹੀਂ ਨਹੀਂ ਨਹੀਂ, ਮੈਂ ਮੈਂ ਤੁਹਾਡੀ ਜਾਣਕਾਰੀ ਲਈ ਦੱਸਾਂ ਵੀ ਆਰ ਓ ਪੈਡੀ ਵੇਲੇ ਯੂਜ਼ ਕੀਤਾ ਜਾਂਦਾ।
ਹਾਂ, ਝੋਨੇ ਝੋਨਾ ਬਿਲਕੁਲ ਝੋਨੇ ਹੁੰਦਾ।
ਇਹ ਵੀਟ ਦੀ ਅ, ਮਤਲਬ ਸੀਜ਼ਨ ਹੈਗਾ, ਇਹਦੇ ਅੰਦਰ ਕੋਈ ਆਰ ਓ ਦੀ ਲੋੜ ਨਹੀਂ ਪੈਂਦੀ। ਸੋ ਟੋਟਲ ਇੰਤਜ਼ਾਮ ਪੰਜਾਬ ਦੇ ਅੰਦਰ ਪੂਰੇ ਕੀਤੇ ਆ।
ਸਰ, ਬਰਸਾਤ ਬਰਸਾਤ ਜਿੱਦਾਂ ਹੋ ਜਾਂਦੀ ਹੈ ਜੀ, ਉਹਦੇ ਵਾਸਤੇ ਜਿੱਦਾਂ ਕਈ ਮੰਡੀਆਂ ਖੁੱਲ੍ਹੀਆਂ ਨੇ ਜੀ, ਉੱਥੇ ਸ਼ੈੱਡਾਂ ਨਹੀਂ ਹੈਗੀਆਂ, ਫਿਰ ਉਹਦੇ ਵਾਸਤੇ ਕੀ ਪ੍ਰਬੰਧ ਨੇ ਜੀ?
ਪਰ
ਕਿਉਂਕਿ ਹਮੇਸ਼ਾ ਇਹ ਦੇਖਿਆ ਜਾਂਦਾ ਵੀ ਕਣਕ ਜਿਹੜੀ ਉਹ
ਨਹੀਂ, ਉਹ ਸਾਡੇ ਕੋਲ ਅ, ਸਾਡੇ ਕੋਲ ਟੋਟਲ ਹੈਗਾ ਆ, ਮੈਂ ਦੱਸਿਆ ਤੁਹਾਨੂੰ ਵੀ ਜਿੰਨੀ ਤਰਪਾਲ ਸਾਨੂੰ ਚਾਹੀਦੀ ਹੈ ਪਲਾਸਟਿਕ ਵਧੀਆ ਤਰਪਾਲ, ਉਹਦੇ ਅਸੀਂ ਟੈਂਡਰ ਕੀਤੇ ਹੋਏ ਆ, ਉਹ ਤਰਪਾਲ ਸਾਡੇ ਕੋਲ ਆ ਗਈ ਹੈ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਅ, ਘਾਟ ਨਹੀਂ ਆਉਣੀ ਚਾਹੀਦੀ।
ਮੰਤਰੀ ਸਾਹਿਬ, ਹਾਲ ਦੀ ਘੜੀ ਜੇ ਵੇਖਿਆ ਜਾਵੇ ਤੇ ਕੋਈ ਵੀ ਪ੍ਰਬੰਧ ਨਹੀਂ ਹੈਗਾ, ਨਾ ਕੋਈ ਬਾਥਰੂਮਾਂ ਦੇ ਵਿੱਚ, ਨਾ ਕੋਈ ਪਾਣੀ ਦਾ,
ਮੰਡੀਆਂ 'ਚ ਨਹੀਂ ਹੈਗਾ। ਹਾਂ,
ਕੋਈ।
ਨਾ ਕਿ ਕਿਸਾਨ ਦੇ ਖਲੋਣ ਦਾ,
ਨਾ ਕਿਸੇ ਨੇ ਸਫਾਈ ਕੀਤੀ ਆ।
ਪਹਿਲੀ ਗੱਲ ਤੇ ਮੈਨੂੰ ਹੈਰਾਨਗੀ ਆ ਯਾਰ ਤੁਹਾਡੀ ਮਤਲਬ ਸਵਾਲ ਤੇ ਵੀ ਪਾਣੀ ਪੀਣ ਵਾਲੇ ਤੇ ਪਹੁੰਚਣ ਉੱਥੇ, ਕਿਸਾਨ ਤੇ ਆਵੇ ਪਹਿਲੋਂ, ਕਿਸਾਨ ਆਊਗਾ ਫਿਰ ਪਾਣੀ ਵੀ
ਬਹਿਣ ਦਾ ਕੋਈ ਸਫਾਈ ਨਹੀਂ।
ਸਰ, ਪਹਿਲਾਂ ਬੋਰ ਹੋਣਾ ਹੁੰਦਾ ਬਕਾਇਦਾ, ਇਸਕਾ ਕੁਝ ਵੀ ਨਹੀਂ ਅਜੇ ਤੱਕ, ਘਾਹ ਉੱਦਾਂ ਪਏ ਨੇ, ਉਹਦੇ ਕੋਈ।
ਪਿਆਵਾਂਗੇ। ਨਹੀਂ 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 ਨਹੀਂ, ਤੁਸੀਂ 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 ਪਤਾ ਨਹੀਂ ਕਿਹੜੀ ਮੰਡੀ 'ਚ ਗਏ ਹੋ। ਮੈਂ ਫਿਰ ਤੁਹਾਨੂੰ ਕਹਿ ਰਿਹਾ ਵੀ ਜਿੱਦਣ ਕਿਸਾਨ ਆਊਗਾ ਫਿਰ ਮੈਂ ਵੀ ਤੁਹਾਡੇ ਨਾਲ ਚੱਲਾਂਗਾ, ਤੁਸੀਂ ਵੀ ਨਾਲ ਚੱਲਿਓ, ਫਿਰ ਅ, ਮਤਲਬ ਤੁਸੀਂ ਸਾਡੇ ਇੰਤਜ਼ਾਮ ਦੇਖ ਲਿਓ। ਸੋ ਪੂਰੇ ਇੰਤਜ਼ਾਮ ਕੀਤੇ ਆ, ਅਸੀਂ ਰਲ ਕੇ ਇਸ ਪ੍ਰੋਕਿਉਰਮੈਂਟ ਨੂੰ ਵਧੀਆ ਕਰ ਰਹੇ ਹਾਂ।